ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਬਹੁਤ ਹੀ ਮਹੱਤਵਪੂਰਨ ਉਪਾਅ ਲੈ ਕੇ ਆਏ ਹਾਂ ਜੀ। ਸਾਧ ਸੰਗਤ ਜੀ, ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ ਜੀ। ਸੰਗਤ ਜੀ, ਤੁਹਾਡੇ ਲਈ ਸ਼ਤਰੂ ਦੁਸ਼ਮਣ ਮੁਕਤੀ ਦਾ ਇੱਕ ਬਹੁਤ ਹੀ ਸਿੰਪਲ ਜਿਹਾ ਉਪਾਅ ਲੈ ਕੇ ਆਏ ਹਾਂ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜਿਹੜਾ ਉਪਾਅ ਲੈ ਕੇ ਆਏ ਹਾਂ, ਇਸ ਨੂੰ ਜੇ ਕੋਈ ਮੌਲੀ ਦੇ ਨਾਲ ਕਰ ਲੈਂਦਾ ਹੈ, ਜਿਸ ਨੂੰ ਅਸੀਂ ਬਾਂਹ ਦੇ ਉੱਪਰ ਬੰਨ੍ਹਦੇ ਹਾਂ, ਉਸ ਨਾਲ ਤੁਸੀਂ ਉਪਾਅ ਕਰਨਾ ਹੈ, ਤਾਂ ਸਾਧ ਸੰਗਤ ਜੀ, ਤੁਹਾਡੇ ਉੱਤੇ ਕੀਤਾ ਗਿਆ ਜਾਦੂ ਟੂਣਾ ਅਸਰ ਨਹੀਂ ਕਰੇਗਾ। ਸਾਧ ਸੰਗਤ ਜੀ, ਇਸ ਉਪਾਅ ਨੂੰ ਤੁਸੀਂ ਮੰਗਲਵਾਰ ਦੇ ਦਿਨ ਕਰਨਾ ਹੈ। ਇਹ ਸਿੰਪਲ ਜਿਹਾ ਉਪਾਅ ਹੈ ਤੇ ਬਹੁਤ ਹੀ ਅਸਰਦਾਰ ਉਪਾਅ ਹੈ। ਇੱਥੇ ਬਹੁਤ ਜ਼ਿਆਦਾ ਫਾਇਦੇ ਹਨ। ਇਸ ਉਪਾਅ ਨੂੰ ਕਰਨ ਦੇ ਨਾਲ ਵੱਡੇ ਤੋਂ ਵੱਡਾ ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਦੁਸ਼ਮਣ ਹੈ, ਉਹ ਤੁਹਾਡੇ ਤੋਂ ਦੂਰ ਹੋ ਜਾਵੇਗਾ। ਭਾਵ ਕਿ ਉਹ ਰੋਏਗਾ, ਪਛਤਾਏਗਾ ਤੇ ਆਪਣੇ ਕੀਤੇ ਤੇ ਕਿ ਮੈਂ ਇਹ ਕੰਮ ਕਿਉਂ ਕੀਤਾ। ਇਸ ਤਰੀਕੇ ਨਾਲ ਜੋ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਦੁਸ਼ਮਣਾਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੇ ਹਨ, ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਦੁਸ਼ਮਣ ਹੱਥ ਧੋ ਕੇ ਉਹਨਾਂ ਦੇ ਪਿੱਛੇ ਪਏ ਹਨ, ਹਰ ਇੱਕ ਦਿਨ ਕੋਈ ਨਾ ਕੋਈ ਨਵਾਂ ਨੁਕਸਾਨ ਉਹਨਾਂ ਦਾ ਕਰਦੇ ਹਨ, ਤਾਂ ਉਹਨਾਂ ਨੂੰ ਘਬਰਾਉਣ ਦੀ ਕੋਈ ਵੀ ਜ਼ਰੂਰਤ ਨਹੀਂ ਹੈ। ਉਹਨਾਂ ਨੇ ਸਿਰਫ ਤੇ ਸਿਰਫ ਮੰਗਲਵਾਰ ਦੇ ਦਿਨ ਮੌਲੀ, ਜਿਹਨੂੰ ਆਪਾਂ ਕਲਾਵਾ ਵੀ ਕਹਿ ਦਿੰਦੇ ਹਾਂ, ਉਸ ਦਾ ਇੱਕ ਛੋਟਾ ਜਿਹਾ ਉਪਾਅ ਕਰ ਲੈਣਾ ਹੈ ਜੀ। ਇਸ ਉਪਾਅ ਨੂੰ ਸਿਰਫ ਤੇ ਸਿਰਫ ਇੱਕ ਵਾਰ ਹੀ ਕਰਨਾ ਹੋਵੇਗਾ। ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਭਾਵੇਂ ਤੁਹਾਡਾ ਇੱਕ ਦੁਸ਼ਮਣ ਹੈ, ਭਾਵੇਂ ਦੋ ਹਨ ਤੇ ਭਾਵੇਂ ਲੱਖਾਂ ਹਨ, ਉਹ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣਗੇ। ਸੰਗਤ ਜੀ, ਤੁਹਾਡਾ ਦੁਸ਼ਮਣ ਜਿਹੜਾ ਹੈ, ਉਹ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਪਾਵੇਗਾ ਜਦੋਂ ਤੁਸੀਂ ਕਰੋਗੇ ਇਸ ਤਰੀਕੇ ਦੇ ਨਾਲ। ਤੇ ਜੇਕਰ ਆਪਾਂ ਗੱਲ ਕਰੀਏ ਅੱਜ ਕੱਲ੍ਹ ਦੇ ਸਮੇਂ ਦੀ, ਤਾਂ ਇਹ ਕਲਯੁਗ ਦਾ ਸੰਗਤ ਜੀ ਸਮਾਂ ਹੈ। ਜਿਵੇਂ ਕਲਯੁਗ ਵੱਧ ਰਿਹਾ ਹੈ, ਲੋਕ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਦੇ ਦੁਸ਼ਮਣ ਵੀ ਵੱਧ ਰਹੇ ਹਨ, ਉਹਨਾਂ ਦੀ ਸੰਖਿਆ ਵੱਧਦੀ ਜਾ ਰਹੀ ਹੈ। ਇਸ ਤਰੀਕੇ ਦੇ ਨਾਲ ਜੇਕਰ ਕੋਈ ਵਿਅਕਤੀ ਆਪਣੀ ਜ਼ਿੰਦਗੀ ਦੇ ਵਿੱਚ ਮਿਹਨਤ ਕਰਦਾ ਹੈ ਤਾਂ ਉਹ ਤਰੱਕੀ ਪ੍ਰਾਪਤ ਕਰ ਲੈਂਦਾ ਹੈ। ਲੋਕ ਉਸ ਦੀ ਤਰੱਕੀ ਤੋਂ ਖੁਸ਼ ਨਹੀਂ ਹੁੰਦੇ, ਭਾਵ ਕਿ ਸੜਨਾ ਸ਼ੁਰੂ ਕਰ ਦਿੰਦੇ ਹਨ। ਜਦੋਂ ਵੀ ਕੋਈ ਵਿਅਕਤੀ ਬਹੁਤ ਜ਼ਿਆਦਾ ਮਿਹਨਤ ਕਰਦਾ ਹੈ ਤੇ ਉਸ ਦੀ ਜ਼ਿੰਦਗੀ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਂਦਾ ਹੈ, ਤਾਂ ਲੋਕ ਕੀ ਕਰਦੇ ਹਨ ਕਿ ਉਸ ਦੇ ਦੁਸ਼ਮਣ ਬਣ ਬੈਠਦੇ ਹਨ, ਇਸ ਤਰੱਕੀ ਤੋਂ ਸੜਦੇ ਹਨ, ਕਿਉਂਕਿ ਇਹ ਆਪਣੇ ਘਰ ਦੇ ਵਿੱਚ ਖੁਸ਼ ਕਿਉਂ ਹੋ ਰਿਹਾ ਹੈ।
ਇਹ ਅੱਜ ਸਾਡੇ ਸਮੇਂ ਲਈ ਸੱਚਾਈ ਹੈ। ਸੰਗਤ ਜੀ, ਇਸ ਤਰੀਕੇ ਨਾਲ ਜਦੋਂ ਵੀ ਕੋਈ ਵਿਅਕਤੀ ਤੁਹਾਡੇ ਆਂਢੀ ਗੁਆਂਢੀ, ਪੜੋਸ ਦੇ ਵਿੱਚ ਜਾਂ ਫਿਰ ਆਪਣਾ ਕੋਈ ਰਿਸ਼ਤੇਦਾਰ, ਦੋਸਤ, ਮਿੱਤਰ ਹੁੰਦਾ ਹੈ, ਜਦੋਂ ਵੀ ਆਪਾਂ ਕੋਈ ਆਪਣੇ ਘਰ ਦੇ ਵਿੱਚ ਚੰਗਾ ਕੰਮ ਕਰਦੇ ਹਾਂ ਤਾਂ ਇਹਨਾਂ ਨੂੰ ਸਾੜ ਚੜ੍ਹ ਜਾਂਦਾ ਹੈ। ਕੋਈ ਚੀਜ਼ ਖਰੀਦਦੇ ਹਾਂ ਜਾਂ ਫਿਰ ਕੋਈ ਕੋਠੀ, ਬੰਗਲਾ, ਗੱਡੀ ਖਰੀਦ ਕੇ ਲੈ ਕੇ ਆਉਂਦੇ ਹਾਂ ਤਾਂ ਉਹ ਸਾਡੀ ਇਹ ਚੀਜ਼ ਨੂੰ ਦੇਖ ਕੇ ਬਿਲਕੁਲ ਵੀ ਖੁਸ਼ ਨਹੀਂ ਹੁੰਦੇ। ਉਹਨਾਂ ਦੇ ਮਨ ਦੇ ਵਿੱਚ ਸਾਡੇ ਪ੍ਰਤੀ ਮਾੜੀ ਸੋਚ ਹੁੰਦੀ ਹੈ ਤੇ ਜਿਹੜੀ ਮਾੜੀ ਸੋਚ ਹੁੰਦੀ ਹੈ, ਉਹ ਮਾੜੀ ਸੋਚ ਦੇ ਨਾਲ ਸਾਡੇ ਘਰ ਪਰਿਵਾਰ ਨੂੰ ਕਈ ਤਰ੍ਹਾਂ ਦੀਆਂ ਬੁਰੀਆਂ ਨਜ਼ਰਾਂ ਲਗਾਉਂਦੇ ਹਨ। ਇਸ ਦੇ ਨਾਲ ਉਹ ਸਾਡੇ ਦੁਸ਼ਮਣ ਬਣ ਜਾਂਦੇ ਹਨ, ਜਿਸ ਕਰਕੇ ਉਹ ਸਾਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੰਦੇ ਹਨ। ਇਸ ਤਰੀਕੇ ਦੇ ਨਾਲ ਕੁਝ ਕੁ ਦੁਸ਼ਮਣ ਹੁੰਦੇ ਹਨ ਜੋ ਸਾਨੂੰ ਸਾਹਮਣੇ ਤੋਂ ਪਰੇਸ਼ਾਨ ਕਰਦੇ ਹਨ ਤੇ ਕੁਝ ਕੁ ਹੁੰਦੇ ਹਨ ਜੋ ਗੁਪਤ ਤਰੀਕੇ ਦੇ ਨਾਲ ਪਰੇਸ਼ਾਨ ਕਰਦੇ ਹਨ। ਜਿਹੜੇ ਤਾਂ ਸਾਹਮਣੇ ਤੋਂ ਸਾਡੇ ਦੁਸ਼ਮਣ ਹੁੰਦੇ ਹਨ, ਉਹਨਾਂ ਤੋਂ ਅਸੀਂ ਕੋਈ ਨਾ ਕੋਈ ਉਪਾਅ ਕਰਕੇ ਬਚ ਜਾਂਦੇ ਹਾਂ, ਕਿਉਂਕਿ ਸਾਨੂੰ ਉਹਨਾਂ ਦੇ ਬਾਰੇ ਪਤਾ ਹੁੰਦਾ ਹੈ। ਤੇ ਜਿਹੜੇ ਸਾਡੇ ਗੁਪਤ ਦੁਸ਼ਮਣ ਹੁੰਦੇ ਹਨ, ਉਹਨਾਂ ਤੋਂ ਬਚਣਾ ਸਾਡੇ ਲਈ ਮੁਸ਼ਕਲ ਹੁੰਦਾ ਹੈ, ਕਿਉਂਕਿ ਉਹ ਗੁਪਤ ਤਰੀਕੇ ਦੇ ਨਾਲ ਸਾਡੇ ਉੱਪਰ ਤਾਂਤਰਿਕ, ਤੰਤਰ ਮੰਤਰ, ਜਾਦੂ ਟੂਣੇ ਦੀਆਂ ਕਿਰਿਆਵਾਂ ਜਿਹੜੀਆਂ ਹਨ ਉਹ ਕਰਵਾਉਂਦੇ ਰਹਿੰਦੇ ਹਨ। ਭਾਵ ਕਿ ਉਹ ਮੂੰਹ ਦੇ ਤਾਂ ਮਿੱਠੇ ਰਹਿੰਦੇ ਹਨ ਤੇ ਪਿੱਠ ਦੇ ਪਿੱਛੇ ਉਹ ਸਾਡੇ ਤੇ ਵਾਰ ਕਰਦੇ ਹਨ। ਮਨ ਦੇ ਵਿੱਚ ਉਹਨਾਂ ਦੇ ਸਾਡੇ ਲਈ ਮੈਲ ਹੁੰਦੀ ਹੈ, ਈਰਖਾ ਹੁੰਦੀ ਹੈ, ਸਾੜ ਹੁੰਦਾ ਹੈ ਕਿ ਇਹ ਆਪਣੇ ਘਰ ਪਰਿਵਾਰ ਦੇ ਵਿੱਚ ਕਿਸੇ ਵੀ ਤਰੀਕੇ ਦੇ ਨਾਲ ਖੁਸ਼ ਨਾ ਰਹਿ ਸਕੇ ਤੇ ਜ਼ਿੰਦਗੀ ਦੇ ਵਿੱਚ ਅੱਗੇ ਨਾ ਵੱਧ ਸਕੇ। ਉਹ ਸਾਨੂੰ ਹਮੇਸ਼ਾ ਹੀ ਥੱਲੇ ਸੁੱਟਣਾ ਚਾਹੁੰਦੇ ਹਨ। ਉਹ ਹਮੇਸ਼ਾ ਚਾਹੁੰਦੇ ਹਨ ਕਿ ਇਹਨਾਂ ਦੇ ਘਰ ਦੇ ਵਿੱਚ ਕਲੇ ਕਲੇਸ਼ ਜੋ ਹੈ ਉਹ ਪਿਆ ਰਹੇ ਤੇ ਇਹ ਜੋ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਨਾ ਵੱਧ ਸਕਣ, ਇਹਨਾਂ ਦਾ ਦਿਮਾਗ ਕਲੇ ਕਲੇਸ਼ ਤੋਂ ਇਲਾਵਾ ਕਿਸੇ ਹੋਰ ਕੰਮ ਵੱਲ ਨਾ ਲੱਗੇ। ਤੇ ਇਸ ਤਰੀਕੇ ਨਾਲ ਇਸ ਤਰ੍ਹਾਂ ਦੇ ਜਿਹੜੇ ਦੁਸ਼ਮਣ ਹੁੰਦੇ ਹਨ, ਉਹਨਾਂ ਤੋਂ ਅਸੀਂ ਕਿਵੇਂ ਬਚ ਸਕਦੇ ਹਾਂ? ਦੁਸ਼ਮਣਾਂ ਤੋਂ ਬਚਣ ਦੇ ਲਈ ਜੋ ਕਿ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਕਲਾਵੇ ਦੀ ਮੌਲੀ ਦਾ ਇੱਕ ਛੋਟਾ ਜਿਹਾ ਉਪਾਅ ਲੈ ਕੇ ਆਏ ਹਾਂ। ਇਹ ਉਪਾਅ ਤੁਸੀਂ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਦੁਸ਼ਮਣਾਂ ਤੋਂ ਬਚ ਸਕਦੇ ਹੋ, ਆਪਣੀਆਂ ਪ੍ਰੋਬਲਮ ਤੇ ਮੁਸ਼ਕਲਾਂ ਨੂੰ ਠੀਕ ਕਰ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਤੁਸੀਂ ਉਪਾਅ ਕਰਨਾ ਹੈ ਮੌਲੀ ਤੇ ਕਲਾਵੇ ਦੇ ਨਾਲ। ਕਈ ਲੋਕ ਇਸ ਨੂੰ ਮੌਲੀ ਬੋਲਦੇ ਹਨ ਤੇ ਕਈ ਲੋਕ ਇਸ ਨੂੰ ਕਲਾਵਾ ਕਹਿੰਦੇ ਹਨ। ਇਸ ਉਪਾਅ ਨੂੰ ਅਸੀਂ ਕਿਵੇਂ ਕਰਨਾ ਹੈ, ਕਿਹੜੇ ਸਮੇਂ ਕਰਨਾ ਹੈ ਤੇ ਕਿਹੜੇ ਤਰੀਕੇ ਦੇ ਨਾਲ ਕਰਨਾ ਹੈ, ਕਿੰਨਾ ਸਮਾਂ ਕਰਨਾ ਹੈ, ਅਸੀਂ ਕਲਾਵੇ ਮੌਲੀ ਨੂੰ ਬੰਨ੍ਹ ਕੇ ਰੱਖਣਾ ਹੈ, ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਇਸ ਲਈ ਸੰਗਤ ਜੀ ਧਿਆਨ ਦੇ ਨਾਲ ਵੀਡੀਓ ਨੂੰ ਜ਼ਰੂਰ ਸੁਣ ਲੈਣਾ।
ਤੇ ਜੇਕਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਕਿਉਂਕਿ ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਵਾਹਿਗੁਰੂ ਅਕਾਲ ਪੁਰਖ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਦੇ ਉੱਪਰ ਹੋ ਜਾਵੇ। ਤਾਂ ਸਾਧ ਸੰਗਤ ਜੀ, ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਆਪਣੇ ਦੁਸ਼ਮਣ ਦੇ ਕੋਲ ਜਾਣ ਦੀ ਜ਼ਰੂਰਤ ਨਹੀਂ ਹੈ, ਤੁਹਾਨੂੰ ਉਸ ਬਾਰੇ ਪਤਾ ਕਰਨ ਦੀ ਜ਼ਰੂਰਤ ਵੀ ਨਹੀਂ ਹੈ। ਜੇਕਰ ਤੁਸੀਂ ਇੰਨੇ ਜ਼ਿਆਦਾ ਕੁ ਦੁਸ਼ਮਣ ਜਾਣਦੇ ਕਿ ਤੁਹਾਡਾ ਕੌਣ ਦੁਸ਼ਮਣ ਹੈ ਜੋ ਤੁਹਾਡੀ ਜ਼ਿੰਦਗੀ ਦੇ ਵਿੱਚ ਪਰੇਸ਼ਾਨੀ ਪੈਦਾ ਕਰ ਰਿਹਾ ਹੈ, ਜੋ ਤੁਹਾਡੇ ਉੱਪਰ ਤੰਤਰ ਮੰਤਰ ਦੀਆਂ ਕਿਰਿਆਵਾਂ ਕਰਵਾ ਰਿਹਾ ਹੈ, ਤੁਹਾਡੇ ਵਪਾਰ ਕਾਰੋਬਾਰ ਨੂੰ ਜਿਸ ਨੇ ਬੰਦ ਕਰਵਾ ਦਿੱਤਾ ਹੈ। ਜਿਵੇਂ ਆਪਾਂ ਕਹਿ ਦਿੰਨੇ ਆ ਕਿ ਸਾਡੇ ਕਾਰੋਬਾਰ ਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਕਿਸੇ ਨੇ ਬੰਨ੍ਹ ਦਿੱਤਾ ਹੋਵੇ, ਲੇਖ ਸੰਜੋਗ ਕਿਸੇ ਨੇ ਬੰਨ੍ਹ ਦਿੱਤੇ ਹਨ, ਉਹਨਾਂ ਦਾ ਰਿਸ਼ਤਾ ਨਹੀਂ ਹੁੰਦਾ। ਇਸ ਤਰੀਕੇ ਦੇ ਨਾਲ ਕਈ ਲੋਕ ਸਾਡੇ ਕਾਰੋਬਾਰ ਨੂੰ ਵੀ ਬੰਨ੍ਹ ਲੈਂਦੇ ਹਨ, ਜਿਸ ਕਰਕੇ ਸਾਡਾ ਚੱਲਦਾ ਚੱਲਦਾ ਕਾਰੋਬਾਰ ਜਿਹੜਾ ਹੈ ਉਹ ਰੁਕ ਜਾਂਦਾ ਹੈ। ਇਸ ਤਰੀਕੇ ਦੇ ਨਾਲ ਜੇਕਰ ਅਸੀਂ ਕੋਈ ਜੌਬ ਕਰਦੇ ਹਾਂ, ਉਹ ਸਾਡੀ ਜੌਬ ਨੂੰ ਬੰਨ੍ਹ ਦਿੰਦੇ ਹਨ। ਸਾਡੇ ਘਰ ਦੇ ਵਿੱਚ ਪੈਸਾ ਆ ਰਿਹਾ ਹੈ, ਉਹ ਪੈਸੇ ਨੂੰ ਬੰਨ੍ਹ ਦਿੰਦੇ ਹਨ, ਜਿਸ ਕਰਕੇ ਸਾਡੇ ਘਰ ਦੇ ਵਿੱਚ ਪੈਸਾ ਆਉਣਾ ਬੰਦ ਹੋ ਜਾਂਦਾ ਹੈ। ਬਸ ਤੁਸੀਂ ਇਹ ਇੱਕ ਛੋਟਾ ਜਿਹਾ ਉਪਾਅ ਕਰਨਾ ਹੈ ਤੇ ਉਪਾਅ ਕਰਨ ਦੇ ਨਾਲ ਜਿਹੜਾ ਤੁਹਾਡਾ ਦੁਸ਼ਮਣ ਹੋਵੇਗਾ ਉਹ ਆਪਣੇ ਆਪ ਹੀ ਤੁਹਾਡੇ ਤੋਂ ਪਾਸਾ ਕਰ ਜਾਵੇਗਾ। ਇਸ ਤਰੀਕੇ ਨਾਲ ਜੇਕਰ ਤੁਹਾਡਾ ਦੁਸ਼ਮਣ ਲੱਖ ਕਰੋੜ ਕਿਲੋਮੀਟਰ ਦੀ ਦੂਰੀ ਤੇ ਬੈਠਾ ਹੈ ਤਾਂ ਇਹ ਉਪਾਅ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਵੇਗਾ। ਤੁਹਾਨੂੰ ਇਹ ਦੱਸ ਦਿੰਦੇ ਹਾਂ ਕਿ ਜਿਹੜਾ ਦੁਸ਼ਮਣ ਹੈ ਦੂਰ ਹੋਵੇਗਾ ਹੀ ਹੋਵੇਗਾ। ਇਸ ਦੇ ਨਾਲ ਜੇਕਰ ਤੁਹਾਡੇ ਘਰ ਦੇ ਵਿੱਚ ਤੁਹਾਨੂੰ ਕੋਈ ਸਮੱਸਿਆ ਧਨ ਦੇ ਨਾਲ ਜੁੜੀ ਹੋਈ ਹੈ, ਕਰਜ਼ੇ ਦੇ ਨਾਲ ਜੁੜੀ ਹੋਈ ਹੈ, ਤੁਹਾਡੀ ਉਹ ਸਾਰੀ ਸਮੱਸਿਆ ਜ਼ਿੰਦਗੀ ਦੇ ਵਿੱਚੋਂ ਦੂਰ ਹੋਣਾ ਸ਼ੁਰੂ ਹੋ ਜਾਵੇਗੀ। ਇਸ ਤਰੀਕੇ ਦੇ ਨਾਲ ਇਸ ਉਪਾਅ ਨੂੰ ਤੁਸੀਂ ਮੰਗਲਵਾਰ ਦੇ ਦਿਨ ਕਰਨਾ ਹੈ ਤੇ ਮੰਗਲਵਾਰ ਦਾ ਜਿਹੜਾ ਦਿਨ ਹੁੰਦਾ ਹੈ ਉਹ ਸੰਕਟ ਮੋਚਨ ਹਨੂਮਾਨ ਜੀ ਦਾ ਹੁੰਦਾ ਹੈ, ਤੁਹਾਡੇ ਸਾਰੇ ਸੰਕਟਾਂ ਨੂੰ ਦੂਰ ਕਰ ਦਿੰਦੇ ਹਨ। ਇਸ ਉਪਾਅ ਨੂੰ ਕਰਨ ਦੇ ਲਈ ਤੁਸੀਂ ਕੀ ਕਰਨਾ ਹੈ, ਜਿਹੜਾ ਮੌਲੀ ਦਾ ਧਾਗਾ ਕਲਾਵਾ ਤੁਸੀਂ ਲੈਣਾ ਹੈ, ਉਹ ਮੌਲੀ ਤਾਂ ਕਿ ਕਲਾਵੇ ਨੂੰ ਤੁਸੀਂ ਇੰਨਾ ਕੁ ਜ਼ਿਆਦਾ ਵੱਡਾ ਲੈ ਲੈਣਾ ਹੈ ਕਿ ਉਸ ਦੀਆਂ ਤੁਸੀਂ 9 ਗੰਢਾਂ ਲਗਾਉਣੀਆਂ ਹਨ। ਉਹ 9 ਗੰਢਾਂ ਤੁਸੀਂ ਆਸਾਨੀ ਦੇ ਨਾਲ ਲਗਾ ਸਕਦੇ ਹੋ। ਇਸ ਤਰੀਕੇ ਦੇ ਨਾਲ ਤੁਸੀਂ ਕੀ ਕਰਨਾ ਹੈ ਕਿ 9 ਗੰਢਾਂ ਲੱਗ ਜਾਣ ਪੂਰੀਆਂ, ਇੰਨਾ ਕੁ ਤੁਸੀਂ ਮੌਲੀ ਦਾ ਧਾਗਾ ਲੈ ਲੈਣਾ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ ਕਿ ਇੱਕ ਸਰ੍ਹੋਂ ਦੇ ਤੇਲ ਦਾ ਦੀਵਾ ਲੈਣਾ ਹੈ। ਉਸ ਦੇ ਨਾਲ ਤੁਸੀਂ ਇਹ ਸਾਰੀਆਂ ਚੀਜ਼ਾਂ ਲੈ ਕੇ ਤੁਸੀਂ ਆਪਣੇ ਘਰ ਵਿੱਚ ਜਿਹੜਾ ਮੰਦਿਰ ਜਾਂ ਪਾਠ ਪੂਜਾ ਵਾਲਾ ਸਥਾਨ ਬਣਿਆ ਹੋਇਆ ਹੈ ਉੱਥੇ ਬੈਠ ਜਾਣਾ ਹੈ। ਤੇ ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਕੋਲ ਲਾਲ ਸੰਦੂਰ ਹੈ ਤਾਂ ਤੁਸੀਂ ਲਾਲ ਸੰਦੂਰ ਵੀ ਲੈ ਸਕਦੇ ਹੋ।
ਇਹ ਸਾਰੀਆਂ ਚੀਜ਼ਾਂ ਲੈ ਕੇ ਮੰਦਿਰ ਵਿੱਚ ਬੈਠਣ ਤੋਂ ਬਾਅਦ ਤੁਸੀਂ ਬੋਲਣਾ ਹੈ, ਜੈ ਸ਼੍ਰੀ ਰਾਮ, ਜੈ ਸੀਤਾ ਰਾਮ। ਤੁਸੀਂ 108 ਵਾਰ ਬੋਲਣਾ। ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਇਹ ਬੋਲਣ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਘਰ ਦੇ ਵਿੱਚ ਜਿੱਥੇ ਵੀ ਬੈਠ ਕੇ ਪਾਠ ਪੂਜਾ ਵਾਲੇ ਸਥਾਨ ਤੇ ਇਹ ਉਪਾਅ ਕਰ ਰਹੇ ਹੋ, ਸਭ ਤੋਂ ਪਹਿਲਾਂ ਜਿਹੜਾ ਤੁਸੀਂ ਸਰ੍ਹੋਂ ਦੇ ਤੇਲ ਦਾ ਦੀਵਾ ਤਿਆਰ ਕੀਤਾ ਹੈ, ਉਸ ਨੂੰ ਤੁਸੀਂ ਜਗਾਉਣਾ ਹੈ। ਤੇ ਤੁਸੀਂ ਜਿਸ ਵੀ ਧਰਮ ਦੇ ਨਾਲ, ਜਿਸ ਵੀ ਧਰਮ ਨੂੰ ਮੰਨਦੇ ਹੋ, ਜਿਸ ਧਰਮ ਨਾਲ ਸੰਬੰਧ ਰੱਖਦੇ ਹੋ, ਆਪਣੇ ਉਸ ਗੁਰੂ ਪੀਰ ਨੂੰ ਧਿਆਉਣਾ ਹੈ। ਆਪਣੇ ਮਨ ਦੇ ਵਿੱਚ ਧਾਰਦੇ ਹੋਏ ਤੁਸੀਂ ਦੀਵਾ ਜੋ ਹੈ ਜਗਾਉਣਾ ਹੈ। ਉਸ ਗੁਰੂ ਦਾ ਨਾਮ ਲੈ ਕੇ ਸਾਰਾ ਧਿਆਨ ਧਰਦੇ ਹੋਏ ਤੁਸੀਂ ਉਸ ਦੀਵੇ ਨੂੰ ਜਗਾਉਣਾ ਹੈ। ਤੇ ਇਸ ਤਰੀਕੇ ਦੇ ਨਾਲ ਦੀਵਾ ਜਗਾਉਣ ਤੋਂ ਬਾਅਦ ਦੇ ਵਿੱਚ ਜਾਂ ਪਹਿਲਾਂ ਜਦੋਂ ਵੀ ਤੁਹਾਨੂੰ ਸਹੀ ਲੱਗੇ ਤਾਂ ਪਰਮਾਤਮਾ ਦਾ ਨਾਮ ਲੈ ਕੇ ਤੁਸੀਂ 108 ਵਾਰ ਬੋਲਣਾ ਹੈ। ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, hnumaanchalisa ਦਾ ਪਾਠ ਕਰਨਾ ਹੈ, ਜਾਂ ਜਿਸ ਵੀ ਧਰਮ ਨੂੰ ਤੁਸੀਂ ਮੰਨਦੇ ਹੋ ਉਸ ਧਰਮ ਦੇ ਨਾਲ ਸੰਬੰਧਿਤ ਤੁਸੀਂ ਪਾਠ ਕਰ ਸਕਦੇ ਹੋ, ਜੋ ਵੀ ਤੁਹਾਨੂੰ ਯਾਦ ਹੋਵੇ, ਕੰਠ ਹੋਵੇ। ਜੇ ਤੁਸੀਂ ਸਿੱਖ ਧਰਮ ਨਾਲ ਸੰਬੰਧ ਰੱਖਦੇ ਹੋ ਤਾਂ ਤੁਸੀਂ moolmantar ਦਾ ਜਾਪ ਕਰ ਸਕਦੇ ਹੋ, choupaisahib ਦਾ ਜਾਪ ਕਰ ਸਕਦੇ ਹੋ, japjisahib ਦਾ ਜਾਪ ਕਰ ਸਕਦੇ ਹੋ। ਜੋ ਵੀ ਤੁਹਾਨੂੰ ਪਾਠ ਕੰਠ ਹੈ ਤੁਸੀਂ ਉਹੀ ਪਾਠ ਜੋ ਹੈ ਕਰ ਲੈਣਾ ਹੈ। ਤੁਸੀਂ ਮੌਲੀ ਕਲਾਵਾਂ ਲਿਆ ਸੀ, ਉਸ ਉੱਪਰ ਤੁਸੀਂ ਇੱਕ ਗੰਢ ਲਗਾਉਣੀ ਹੈ। ਹਰ ਗੰਢ ਲਗਾ ਕੇ ਤੁਸੀਂ ਪਾਠ ਕਰਨਾ ਹੈ। ਫਿਰ ਦੂਸਰੀ ਗੰਢ ਲਗਾਉਣੀ ਹੈ, ਫਿਰ ਤੁਸੀਂ ਪਾਠ ਕਰਨਾ ਹੈ। ਫਿਰ ਤੀਸਰੀ ਗੰਢ ਲਗਾਉਣੀ ਹੈ, ਫਿਰ ਤੁਸੀਂ ਪਾਠ ਕਰਨਾ ਹੈ। ਜਿਵੇਂ ਤੁਸੀਂ choupaisahib ਜੀ ਦਾ ਪਾਠ ਵੀ ਕਰ ਸਕਦੇ ਹੋ, ਛੋਟਾ ਪਾਠ ਹੁੰਦਾ। ਇਸ ਤਰੀਕੇ ਦੇ ਨਾਲ ਚੌਥੀ ਗੰਢ ਨੂੰ ਤੁਸੀਂ ਲਗਾ ਕੇ ਫਿਰ ਤੁਸੀਂ ਪਾਠ ਕਰਨਾ ਹੈ। ਇਸ ਤਰੀਕੇ ਦੇ ਨਾਲ ਤੁਸੀਂ 9 ਗੰਢਾਂ ਲਗਾ ਲੈਣੀਆਂ ਹਨ ਤੇ 9 ਗੰਢਾਂ ਲਗਾਉਣ ਦੇ ਨਾਲ ਤੁਸੀਂ ਕੀ ਕਰਨਾ ਹੈ, 9 ਵਾਰ ਹੀ ਪਾਠ ਕਰਨਾ ਹੈ। ਇਸ ਤਰ੍ਹਾਂ ਨਹੀਂ ਕਰਨਾ ਕਿ ਪਹਿਲਾਂ ਤੁਸੀਂ 9 ਗੰਢਾਂ ਲਗਾ ਲਈਆਂ, ਫਿਰ ਇੱਕੋ ਵਾਰ ਤੁਸੀਂ 9 ਵਾਰ hnumaanchalisa ਦਾ ਪਾਠ ਕਰ ਲਿਆ। ਇਸ ਤਰ੍ਹਾਂ ਨਹੀਂ ਕਰਨਾ। ਇੱਕ ਗੰਢ ਲਗਾ ਕੇ ਇੱਕ ਪਾਠ ਕਰ ਲਿਆ, ਫਿਰ ਦੂਸਰੀ ਗੰਢ ਲਗਾ ਲਈ ਤੇ ਫਿਰ ਦੂਸਰਾ ਪਾਠ ਕਰ ਲਿਆ। ਕਹਿਣ ਤੋਂ ਭਾਵ ਕਿ ਦੂਸਰੀ ਵਾਰ ਕਰ ਲਿਆ। ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਕੀ ਕਰਨਾ ਹੈ, ਜਿਹੜਾ maulidhaga ਹੋਵੇਗਾ, ਜਦੋਂ ਤੁਸੀਂ ਥੋੜੀ ਦੇਰ ਦੇ ਲਈ ਆਪਣੇ ਘਰ ਦਾ ਜਿਹੜਾ ਪਾਠ ਪੂਜਾ ਵਾਲਾ ਸਥਾਨ ਹੈ ਜਾਂ ਮੰਦਿਰ ਹੈ ਉੱਥੇ ਰੱਖ ਦਿਓ। ਇਸ ਤਰੀਕੇ ਦੇ ਨਾਲ ਤੁਹਾਨੂੰ ਭਗਵਾਨ ਰਾਮ ਦਾ ਸਿਮਰਨ ਕਰਦੇ ਹੋਏ ਤੁਸੀਂ ਬੋਲਣਾ ਹੈ ਤੇ ਤੁਸੀਂ ਪ੍ਰਾਰਥਨਾ ਕਰਨੀ ਹੈ ਕਿ ਹੇ ਪਰਮਾਤਮਾ, ਜਿੰਨੇ ਵੀ ਮੇਰੇ ਦੁਸ਼ਮਣ ਹਨ ਉਹ ਸਾਰੇ ਹੀ ਮੇਰੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣ। ਮੈਂ ਬਸ ਇਹੀ ਚਾਹੁੰਦਾ ਹਾਂ ਕਿ ਕੋਈ ਵੀ ਦੁਸ਼ਮਣ ਮੇਰਾ ਵਾਲ ਵੀ ਵਿੰਗਾ ਨਾ ਕਰ ਸਕੇ। ਜੋ ਵੀ ਮੇਰੇ ਦੁਸ਼ਮਣ ਮੇਰੇ ਨਾਲ ਦੁਸ਼ਮਣੀ ਨਿਭਾ ਰਹੇ ਹਨ ਉਹ ਸਾਰੇ ਹੀ ਦੁਸ਼ਮਣ ਮੇਰੀ ਜ਼ਿੰਦਗੀ ਦੇ ਵਿੱਚੋਂ ਦੂਰ ਹੋ ਜਾਣ। ਉਹਨਾਂ ਦੇ ਦੁਆਰਾ ਕੀਤਾ ਗਿਆ ਕੋਈ ਵੀ ਤੰਤਰ ਮੰਤਰ, ਜਾਦੂ ਟੂਣਾ ਜੋ ਵੀ ਮੇਰੇ ਘਰ ਤੇ ਜਾਂ ਮੇਰੇ ਪਰਿਵਾਰ ਤੇ ਜਾਂ ਮੇਰੇ ਕਾਰੋਬਾਰ ਤੇ, ਉਹ ਤੁਰੰਤ ਹੀ ਇਸ ਉਪਾਅ ਨੂੰ ਕਰਨ ਦੇ ਨਾਲ ਦੂਰ ਹੋ ਜਾਵੇ। ਇਸ ਤਰ੍ਹਾਂ ਕਦੇ ਵੀ ਮੇਰੇ ਘਰ ਨੂੰ ਛੋਹ ਨਾ ਪਾਵੇ, ਮੇਰੇ ਵਪਾਰ ਦੀ ਕਿਸੇ ਦੀ ਬੁਰੀ ਨਜ਼ਰ ਨਾ ਰਹੇ।
ਮੇਰੇ ਧਨ ਨੂੰ ਕੋਈ ਛੋਹ ਨਾ ਪਾਵੇ। ਇਸ ਤਰੀਕੇ ਦੇ ਨਾਲ ਤੁਸੀਂ ਆਪਣੇ ਮਨ ਅੰਦਰ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ। ਪ੍ਰਾਰਥਨਾ ਕਰਨ ਤੋਂ ਬਾਅਦ ਦੇ ਵਿੱਚ ਦੁਬਾਰਾ ਤੋਂ ਫਿਰ ਤੁਸੀਂ ਮੌਲੀ ਦੇ ਧਾਗੇ ਨੂੰ ਲੈਣਾ ਹੈ। ਮੌਲੀ ਦਾ ਧਾਗਾ ਲੈਣਾ ਹੈ, ਜਿਸ ਮੌਲੀ ਦੇ ਧਾਗੇ ਨੂੰ ਤੁਸੀਂ 9 ਗੰਢਾਂ ਲਾਈਆਂ ਸਨ। ਤੁਸੀਂ ਆਪਣੇ ਘਰ ਦੇ ਵਿੱਚ ਪਾਠ ਪੂਜਾ ਵਾਲੇ ਸਥਾਨ ਤੇ ਜਾਂ ਫਿਰ ਮੰਦਿਰ ਤੇ ਰੱਖਿਆ ਸੀ। ਇਹ ਸਭ ਕਰਨ ਤੋਂ ਬਾਅਦ ਦੇ ਵਿੱਚ ਉਸ ਮੌਲੀ ਨੂੰ ਤੁਸੀਂ ਆਪਣੇ ਹੱਥ ਤੇ ਬੰਨ੍ਹ ਲੈਣਾ ਹੈ। ਇਹ ਉਪਾਅ ਤੁਸੀਂ ਸਿਰਫ ਤੇ ਸਿਰਫ ਇੱਕ ਮੰਗਲਵਾਰ ਹੀ ਕਰਨਾ ਹੈ। ਇੱਕ ਮੰਗਲਵਾਰ ਇਹ ਉਪਾਅ ਕਰਨ ਦੇ ਨਾਲ ਤੁਹਾਨੂੰ ਇਸ ਦਾ ਫਾਇਦਾ, ਰਿਜ਼ਲਟ ਜ਼ਰੂਰ ਮਿਲੇਗਾ। ਕਿਸੇ ਵੀ ਮੰਗਲਵਾਰ ਤੁਸੀਂ ਕਰ ਲਓ, ਬਸ ਸਿਰਫ ਇੱਕ ਵਾਰ ਹੀ ਕਰਨਾ ਹੈ। ਤੁਸੀਂ ਦੇਖੋਗੇ ਕਿ ਜਿਵੇਂ ਤੁਸੀਂ ਕਰੋਗੇ, ਤੁਹਾਡੀ ਜ਼ਿੰਦਗੀ ਦੇ ਵਿੱਚੋਂ ਜਿਹੜੇ ਤੁਹਾਡੇ ਦੁਸ਼ਮਣ ਆ ਰਹੇ ਦੂਰੋਂ ਜਾਣਗੇ। ਭਾਵ ਕਿ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਤੁਹਾਡੇ ਸਾਰੇ ਹੀ ਦੁਸ਼ਮਣ ਤੁਹਾਡੇ ਤੋਂ ਦੂਰ ਹੋ ਜਾਣਗੇ, ਕਦੇ ਵੀ ਤੁਹਾਡੇ ਵੱਲ ਬੁਰੀ ਨਜ਼ਰ ਨਹੀਂ ਕਰਨਗੇ। ਇਸ ਉਪਾਅ ਨੂੰ ਕਰਨ ਦੇ ਨਾਲ ਇਹ ਜੋ ਬਹੁਤ ਛੋਟਾ ਜਿਹਾ ਉਪਾਅ, ਇਸ ਨੂੰ ਇੱਕ ਵਾਰ ਜ਼ਰੂਰ ਕਰਕੇ ਦੇਖਣਾ। ਇਸ ਦਾ ਚਮਤਕਾਰੀ ਲਾਭ ਹੁੰਦੇ ਹਨ ਤੇ ਤੁਹਾਡੇ ਭਾਗ ਤੇ ਤੁਹਾਡੀ ਕਿਸਮਤ ਨੂੰ ਚਮਕਾ ਸਕਦੇ ਹਨ। ਤਾਂ ਪਿਆਰੀ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਦੀ ਜਾਣਕਾਰੀ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੀ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਜੀ। ਸਾਧ ਸੰਗਤ ਜੀ, ਇਹ ਕੋਈ ਵਹਿਮ ਭਰਮ ਨਹੀਂ ਹੈ, ਇਹ ਬਸ ਘਰੇਲੂ ਉਪਾਅ ਹੁੰਦੇ ਹਨ। ਇਸ ਦੇ ਨਾਲ ਕਿਸੇ ਦਾ ਵੀ ਕੁਝ ਬੁਰਾ ਨਹੀਂ ਹੁੰਦਾ, ਬਸ ਇਹਨਾਂ ਨੂੰ ਅਸੀਂ ਆਪਣੇ ਭਲੇ ਦੇ ਲਈ ਕਰਦੇ ਹਾਂ। ਇਹ ਕੋਈ ਜਾਦੂ ਟੂਣਾ, ਕਾਲਾ ਜਾਦੂ, ਤੰਤਰ ਮੰਤਰ ਕਿਰਿਆਵਾਂ ਨਹੀਂ ਹਨ। ਇਹ ਬਸ ਘਰੇਲੂ ਉਪਾਅ ਹਨ ਤੇ ਤੁਸੀਂ ਕਿਸੇ ਵੀ ਵਹਿਮ ਭਰਮ ਦੇ ਵਿੱਚ ਨਹੀਂ ਪੈਣਾ। ਇੱਕ ਵਾਰ ਇਸ ਉਪਾਅ ਨੂੰ ਕਰਕੇ ਜ਼ਰੂਰ ਦੇਖਣਾ, ਤੁਹਾਨੂੰ ਲਾਭ ਜ਼ਰੂਰ ਮਿਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।